ਨਮਸਕਾਰ, ਇੰਡੀਅਨ ਟੀਵੀ ਨਿਊਜ਼ ਦੇਖਣ ਵਾਲਿਆਂ ਨੂੰ ਰਮੇਸ਼ ਕਾਬਾ ਜੀ ਨਮਸਕਾਰ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਅੱਜ ਨਗਰ ਕੌਂਸਲ ਈਓ ਸਾਹਿਬ ਨਾਲ ਗੱਲਬਾਤ ਕੀਤੀ, ਉਹ ਵੀ ਸੁਣਾਵਾਂਗੇ ਕੀ ਕਹਿੰਦੇ ਆ। ਪਰ ਰੇਲਵੇ ਰੋਡ ਔਰ ਸ਼ਾਸਤਰੀ ਮਾਰਕੀਟ ਦੇ ਵਿੱਚ ਲੋਕਾਂ ਵੱਲੋਂ ਬਾਹਰ ਸਮਾਨ ਰੱਖ ਕੇ ਟ੍ਰੈਫਿਕ ਨੂੰ ਜਾਮ ਕੀਤਾ ਹੋਇਆ ਹੈ। ਸ਼ਾਸਤਰੀ ਮਾਰਕੀਟ ਔਰ ਗੁਰਦੁਆਰਾ ਬਾਜ਼ਾਰ ਦੇ ਵਿੱਚ ਭੀੜਾ ਬਾਜ਼ਾਰ ਹੋਣ ਕਾਰਨ ਜਿਹੜਾ ਸ਼ਾਸਤਰੀ ਮਾਰਕੀਟ ਦੇ ਵਿੱਚ 3-3, 4-4 ਫੁੱਟ ਦੋਨੋਂ ਪਾਸੇ ਦੁਕਾਨਾਂ ਦੇ ਬਾਹਰ ਸਮਾਨ ਰੱਖਿਆ ਹੋਇਆ ਔਰ ਸੜਕ ਦੇ ਉੱਤੇ ਬੈਠ ਕੇ ਮਹਿੰਦੀ ਲਾਉਣ ਵਾਲੇ ਮਹਿੰਦੀ ਲਾ ਰਹੇ ਹੈ ਔਰ ਰਫੂ ਕਰਨ ਵਾਲੇ ਜਿਹੜੇ ਰਫੂ ਕਰ ਰਹੇ ਹੈ ਔਰ ਰੇਹੜੀਆਂ ਵੀ ਲੱਗੀਆਂ ਹੋਈਆਂ, ਜਿੱਥੋਂ ਟ੍ਰੈਫਿਕ ਦੀ ਸਮੱਸਿਆ ਸਾਫ਼ ਨਜ਼ਰ ਆ ਰਹੀ ਹੈ। ਔਰ ਰੇਲਵੇ ਰੋਡ ਦੇ ਉੱਤੇ ਜੋ ਸੁਣਨ ਦੇ ਵਿੱਚ ਆਈ ਹੈ, ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਤਾਂ ਨਹੀਂ ਕਰਦਾ, ਪਰ ਸੁਣਨ ਦੇ ਵਿੱਚ ਆਈ ਹੈ ਕਿ ਜੋ ਦੁਕਾਨ ਦੇ ਬਾਹਰ ਰੇਹੜੀਆਂ ਲੱਗੀਆਂ ਹੋਈਆਂ ਜਾਂ ਫੁੱਟਪਾਥ ਦੇ ਉੱਤੇ ਅੱਡੇ ਲੱਗੇ ਹੋਏ ਆ, ਉਹਨਾਂ ਤੋਂ ਦੁਕਾਨਦਾਰ ਪੈਸੇ ਲੈਂਦੇ ਆ ਔਰ ਪੈਸੇ ਲੈ ਕੇ ਉਹ ਟ੍ਰੈਫਿਕ ਨੂੰ ਜਾਮ ਕਰਦੇ ਆ ਤੇ ਇਸ ਵੱਲ ਨਗਰ ਕੌਂਸਲ ਨੂੰ ਧਿਆਨ ਦੇਣਾ ਚਾਹੀਦਾ ਹੈ। ਗੱਲ ਕਰਦੇ ਆ ਈਓ ਅੰਮ੍ਰਿਤ ਲਾਲ ਨਾਲ।
ਨਜਾਇਜ਼ ਕਬਜ਼ੇ ਕੀਤੇ ਗਏ ਹੈ।
ਇਹ ਟੈਂਪਰੇਰੀ
ਜਿਵੇਂ ਸਮਾਨ ਜਾਂ ਸਮਾਨ ਦਾ ਸਮਾਨ ਬਾਹਰ ਰੱਖ ਕੇ ਨਜਾਇਜ਼ ਕਬਜ਼ੇ ਹੋਏ ਆ, ਚਾਹੇ ਉਹ ਮਤਲਬ ਕਿ ਆਪਣਾ ਕੋਈ ਵੀ ਮਤਲਬ ਕਿ ਆਪਣੇ ਲਵਾਏ ਹੋਏ ਆ, ਉਹਨਾਂ ਨੇ ਕਬਜ਼ੇ ਕਰਵਾਏ ਹੋਏ ਆ, ਪੈਸੇ ਲੈ ਕਰਵਾਉਂਦੇ, ਚਾਹੇ ਜਿਵੇਂ ਮਰਜ਼ੀ ਕਰਵਾਉਂਦੇ ਆ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਸਰ, ਯਾਨੀ ਕਿ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਅਨੁਸਾਰ ਨਾ ADC madam district road safety ਦੀ ਹਰ ਮਹੀਨੇ ਮੀਟਿੰਗ ਕਰਦੇ ਨੇ।
ਜੀ।
ਜਿਹੜਾ ਜਨਾਬ ਵੱਲੋਂ ਮੁੱਦਾ ਉਠਾਇਆ ਗਿਆ, ਇਹ ਉਸ ਦੇ ਵਿੱਚ ਇੱਕ ਬਰਨਿੰਗ ਇਸ਼ੂ ਹੈ ਵੀ ਸ਼ਹਿਰਾਂ ਦੇ ਵਿੱਚ ਜਿਹੜੀ ਸਮੂਥ ਟ੍ਰੈਫਿਕ ਦੇ ਰਿਗਾਰਡਿੰਗ ਵੀ ਅਸੀਂ ਜੋ ਵੀ ਹੈ ਨੈਸੈਸਰੀ ਸਟੈਪਸ ਲੈਣੇ ਨੇ, ਤੇ ਉਹਨਾਂ ਦੇ ਵਿੱਚੋਂ ਅਸੀਂ ਟੱਚ ਦੇ ਵਿੱਚ ਹਾਂ ਜਿਹੜੇ ਲੋਕਲ ਆਪਣੇ ਯਾਨੀ ਕਿ ਟ੍ਰੈਫਿਕ ਵਾਲੇ ਹੈਗੇ ਨੇ, ਤੇ ਯੈਲੋ ਲਾਈਨ ਲਗਾਈ ਜਾਏਗੀ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਯਾਨੀ ਕਿ ਮਾਰਕੀਟ ਏਰੀਆਜ਼ ਹੈਗੀਆਂ ਨੇ। ਸਾਨੂੰ ਐਸਟੀਮੇਟ ਸਾਡਾ ਪ੍ਰੀਪੇਅਰਡ ਹੈ, ਬਟ ਡਿਊ ਟੂ ਯਾਨੀ ਕਿ ਹਾਊਸ ਦੀ ਮੀਟਿੰਗ ਨਹੀਂ ਹੋਈ, ਇਸ ਕਰਕੇ ਉਹ ਅਸੀਂ ਯਾਨੀ ਕਿ ਨਹੀਂ ਕਰਵਾ ਸਕੇ। ਤੇ ਜਲਦੀ ਹੀ ਹਾਊਸ ਦੀ ਮੀਟਿੰਗ ਕਰਵਾ ਕੇ ਉਹਦਾ ਅਸੀਂ ਟੈਂਡਰ ਲਗਵਾ ਕੇ ਸ਼ਹਿਰ ਦੇ ਵਿੱਚ ਯੈਲੋ ਲਾਈਨ ਲਗਾਈ ਜਾਏਗੀ, ਤੇ ਉਸ ਤੋਂ ਇਲਾਵਾ ਬਾਅਦ ਜੋ ਵੀ ਯੈਲੋ ਲਾਈਨ ਨੂੰ ਕ੍ਰੋਸ ਕਰੇਗਾ, ਫਿਰ ਉਹ ਟ੍ਰੈਫਿਕ ਵਾਲੇ ਉਹਦਾ ਚਲਾਨ ਕੱਟਣਗੇ ਤੇ ਸਾਡੇ ਵੱਲੋਂ ਵੀ ਉਹਦਾ ਯਾਨੀ ਕਿ ਜੋ ਸਮਾਨ ਹੈ ਕਨਫਿਸਕੇਟ ਕੀਤਾ ਜਾਊ, ਚੱਕਿਆ ਜਾਊ।
ਦੁਕਾਨਾਂ ਦੇ ਬਾਹਰ ਸਮਾਨ ਰੱਖਣਾ ਲੋਕ ਬਹੁਤ ਪਰੇਸ਼ਾਨੀਆਂ ਨਾਲ ਝੂਝਦੇ ਆ, ਕਿਉਂਕਿ ਉੱਥੋਂ ਟੂ ਵੀਲਰ ਵੀ ਟੱਪਣਾ ਔਖਾ ਹੋ ਚੁੱਕਿਆ ਹੈ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਸਰ, ਜਿਹੜਾ ਦੇਖੋ ਦੁਕਾਨਾਂ ਦੇ ਬਾਹਰ ਸਮਾਨ ਰੱਖਿਆ ਹੈ, ਉਹ 100% ਗਲਤ ਹੈ। ਦੇਖੋ, ਯਾਨੀ ਕਿ ਜੋ ਇਹ ਆਪਾਂ ਨੂੰ ਮੰਨਣਾ ਪਊਗਾ ਵੀ ਦੁਕਾਨ ਦੇ ਬਾਹਰ, ਨਾਲੀ ਦੇ ਬਾਹਰ ਜਾਂ ਸ਼ਟਰ ਦੇ ਬਾਹਰ ਆਪਾਂ ਗੱਲ ਕਰੀਏ, ਜੇ ਕੋਈ ਸਮਾਨ ਰੱਖਿਆ ਜਾਂਦਾ ਤਾਂ ਉਹ 100% ਗਲਤ ਹੈ।
ਅਸੀਂ ਟਾਈਮ ਟੂ ਟਾਈਮ ਇਸ ਦੇ ਬਾਰੇ ਯਾਨੀ ਕਿ ਲੋਕਾਂ ਨੂੰ, ਆਪਣੇ ਦੁਕਾਨਦਾਰ ਭਰਾਵਾਂ ਨੂੰ ਪਹਿਲਾਂ ਅਸੀਂ ਨਿੱਜੀ ਤੌਰ 'ਤੇ ਵੀ ਜਾ ਕੇ ਕਹਿ ਜਾਂਦੇ ਹਾਂ ਅਤੇ ਫਿਰ ਜੇ ਨਹੀਂ ਮੰਨਦੇ, ਅਸੀਂ ਸਮਾਨ ਚੱਕਦੇ ਹਾਂ। ਹੁਣ ਫਿਰ ਇਹ ਪਹਿਲਾਂ ਵੀ ਸਾਡੇ ਕਾਫੀ ਕੰਪਲੇਂਟਸ ਲੋਕਾਂ ਵੱਲੋਂ ਸਾਡੇ ਧਿਆਨ 'ਚ ਆਈਆਂ ਨੇ ਵੀ ਸ਼ਹਿਰ ਵਿੱਚ ਦੁਕਾਨਦਾਰ ਭਰਾਵਾਂ ਨੇ ਯਾਨੀ ਕਿ ਦੁਕਾਨਾਂ ਦੇ ਬਾਹਰ ਆਪਣਾ ਕਾਫੀ ਅੱਡੇ ਵਗੈਰਾ ਲਗਾ ਰੱਖੇ ਆ ਜਾਂ ਕਿਸੇ ਨਾ ਕਿਸੇ ਨੂੰ, ਰੇਹੜੀ ਵਾਲੇ ਨੂੰ ਆਪਣੀ ਦੁਕਾਨ ਦੇ ਅੱਗੇ ਖੜ੍ਹਾ ਰੱਖਿਆ।
ਜੀ।
ਇਸ ਨੂੰ ਦੁਬਾਰਾ ਤੋਂ ਟੇਕਅਪ ਕੀਤਾ ਜਾਏਗਾ ਸਰ, ਯਾਨੀ ਕਿ ਇੱਕ ਦੋ ਦਿਨ ਦੇ ਵਿੱਚ ਇਹਨੂੰ ਟੇਕਅਪ ਕਰ ਲੈਂਦੇ ਹਾਂ। ਇੱਕ ਦੋ ਵਾਰ ਨਿੱਜੀ ਤੌਰ 'ਤੇ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕੀਤੀ ਜਾਏਗੀ। ਜੇ ਫਿਰ ਵੀ ਯਾਨੀ ਕਿ ਸਥਿਤੀ ਨਹੀਂ ਸੁਧਰਦੀ ਤਾਂ ਫਿਰ 100% ਫਿਰ ਉਹਨਾਂ ਦਾ ਸਮਾਨ ਅਸੀਂ ਚੱਕ ਕੇ ਲਿਆਵਾਂਗੇ।
ਸਰ, ਤੁਹਾਨੂੰ ਪਤਾ ਹੈ ਵੀ ਬਿਲਕੁਲ ਗਲਤ ਹੈ ਸਮਾਨ ਰੱਖਣਾ, ਫਿਰ ਹਾਲੇ ਤੱਕ ਉਹਦੇ ਬਾਰੇ ਕਾਰਵਾਈ ਕਿਉਂ ਨਹੀਂ ਕੀਤੀ ਗਈ, ਇੰਨਾ ਚਿਰ ਹੋਇਆ?
ਸਰ ਦੇਖੋ, ਆਪਾਂ ਸਮਾਜ 'ਚ ਰਹਿੰਦੇ ਹਾਂ।
ਜੀ।
ਸਮਝਾ ਕੇ ਜੇ ਕੋਈ ਕੰਮ ਹੋ ਜੇ ਤਾਂ ਜ਼ਿਆਦਾ ਵਧੀਆ। ਇੱਕ ਵਾਰ ਨਿੱਜੀ ਤੌਰ 'ਤੇ ਉਹਨਾਂ ਨੂੰ ਬੇਨਤੀ ਕਰਾਂਗੇ। ਟਾਈਮ ਟੂ ਟਾਈਮ ਬੇਨਤੀ ਕਰਦੇ ਰਹਿੰਦੇ ਹਾਂ, ਟਾਈਮ ਟੂ ਟਾਈਮ ਚੱਕਦੇ ਵੀ ਰਹਿੰਦੇ ਹਾਂ। ਹੁਣ ਕਾਫੀ ਚਿਰ ਹੋ ਗਿਆ ਨਹੀਂ ਚੱਕਿਆ, ਇਹ ਗੱਲ ਸਹੀ ਹੈ।
ਜੀ।
ਕਿਉਂਕਿ ਇਹ ਰੈਗੂਲਰ ਐਕਸਰਸਾਈਜ਼ ਹੈ। ਜੇ ਹੁਣ ਸੈੱਟ ਹੋ ਜਾਣਗੇ, ਯਾਨੀ ਕਿ ਆਪਣੇ ਆਪਣੀਆਂ ਚੀਜ਼ਾਂ ਅੰਦਰ ਰੱਖ ਲੈਣਗੇ ਅਤੇ ਜੋ ਅੱਡੇ ਹੈ ਉਹਨਾਂ ਨੂੰ ਚੱਕ ਲੈਣਗੇ ਤਾਂ ਠੀਕ ਹੈ, ਨਹੀਂ ਫਿਰ ਚੱਕਾਂਗੇ ਅਸੀਂ, ਸਮਾਨ ਚੱਕਾਂਗੇ ਅਤੇ ਚਲਾਨ ਵੀ ਕੱਟੇ ਜਾਣਗੇ।
ਇੱਕ ਜਿਹੜੇ ਵਹੀਕਲ ਭਰੇ ਬਾਜ਼ਾਰ ਦੇ ਵਿੱਚ ਵੜਦੇ ਆ, ਉਹਨਾਂ ਵਾਸਤੇ ਕੋਈ ਪਾਰਕਿੰਗ ਦਾ ਤੁਹਾਡੇ ਵੱਲੋਂ ਕੋਈ ਅਰੇਂਜਮੈਂਟ ਹੋਵੇ?
ਸਰ, ਇਹ ਇਸ਼ੂ ਦੇਖਣਾ ਪਏਗਾ, ਯਾਨੀ ਕਿ ਜਿਹੜੇ ਵੀ ਬਾਜ਼ਾਰ ਦੇ ਵਿੱਚ, ਵੈਸੇ ਮਾਨਯੋਗ ਸਪੀਕਰ ਸਾਹਿਬ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ, ਜਿਹੜਾ ਆਪਣਾ ਬੱਤੀਆਂ ਵਾਲਾ ਚੌਂਕ ਹੈ, ਇਸ ਦੇ ਵਿੱਚ ਪਾਰਕਿੰਗ ਡਿਵੈਲਪ ਕੀਤੀ ਜਾ ਰਹੀ ਹੈ। ਕੋਸ਼ਿਸ਼ ਜਾਰੀ ਹੈ ਉਸ ਦੇ ਵਿਸ਼ੇ 'ਤੇ।
ਸਰ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਉਸ ਵੇਲੇ 1 ਕਰੋੜ 10 ਲੱਖ ਰੁਪਏ ਦੇ ਕਰੀਬ ਪੁਰਾਣੀ ਦਾਣਾ ਮੰਡੀ 'ਤੇ ਖਰਚ ਕੀਤੇ ਗਏ ਸੀ। ਚਾਰ ਫੜ ਹੈਗੇ ਆ ਪੁਰਾਣੀ ਦਾਣਾ ਮੰਡੀ ਵਿੱਚ। ਲੋਕਾਂ ਦਾ ਕਹਿਣਾ ਇਹ ਚਾਰ ਫੜਾਂ ਦੇ ਵਿੱਚੋਂ ਇੱਕ ਫੜ ਦੇ ਵਿੱਚ ਪਾਰਕਿੰਗ ਬਣਾ ਦਿੱਤੀ ਜਾਵੇ ਤੇ ਬਾਜ਼ਾਰ ਵਿੱਚ ਸਾਰੀ ਸਮੱਸਿਆ ਹੀ ਦੂਰ ਹੋ ਜਾਏਗੀ।
ਸਰ, ਇਹ ਤਕਨੀਕੀ ਤੌਰ 'ਤੇ ਚੈੱਕ ਕਰ ਲੈਂਦੇ ਹਾਂ। ਤਕਨੀਕੀ ਤੌਰ 'ਤੇ ਚੈੱਕ ਕਰਕੇ ਇਹਦਾ ਕੋਈ ਜਵਾਬ ਦਿੱਤਾ ਜਾ ਸਕਦਾ, ਯਾਨੀ ਕਿ ਮੈਂ ਇਸ ਦੇ ਬਾਰੇ ਹਾਲ ਦੀ ਘੜੀ ਨਹੀਂ ਕੁਝ ਕਹਿ ਸਕਦਾ।
ਜਿਸ ਤਰ੍ਹਾਂ ਸ਼ਾਸਤਰੀ ਮਾਰਕੀਟ ਔਰ ਗੁਰਦੁਆਰਾ ਬਾਜ਼ਾਰ ਦੇ ਵਿੱਚ ਭੀੜੇ ਬਾਜ਼ਾਰ ਹੈ, ਉੱਥੇ ਨਜਾਇਜ਼ ਕਬਜ਼ੇ ਹੋਏ ਹੋਏ ਆ, ਉੱਥੋਂ ਲੰਘਣਾ ਟੱਪਣਾ ਵੀ ਔਖਾ, ਸਕੂਟਰ ਮੋਟਰਸਾਈਕਲ ਪੈਦਲ ਵਾਲਿਆਂ ਨੂੰ ਵੀ ਲੰਘਣਾ ਔਖਾ, ਉਹਦੇ ਬਾਰੇ ਕੀ ਕਹਿਣਾ ਚਾਹੀਦਾ?
ਹਾਂਜੀ। ਸਰ, ਮੈਂ ਜਨਾਬ ਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਇੱਕ ਵਾਰ ਇਹਨਾਂ ਨੂੰ ਹੁਣ ਦੁਬਾਰਾ ਤੋਂ ਇਹ ਜਿਹੜੀ ਸਾਡੀ ਐਕਸਰਸਾਈਜ਼ ਹੈ ਟੇਕ ਸਟਾਰਟ ਕਰਦੇ ਹਾਂ। ਨਿੱਜੀ ਤੌਰ 'ਤੇ ਇੱਕ ਵਾਰ ਦੁਕਾਨਦਾਰਾਂ ਨੂੰ ਇੱਕ ਜਾਂ ਦੋ ਵਾਰ ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਇਹਨੂੰ ਚੀਜ਼ਾਂ ਨੂੰ ਅੰਦਰ ਕਰ ਲਓ। ਜੇ ਨਹੀਂ ਕਰਨਗੇ, ਫਿਰ ਸਮਾਨ ਚੱਕਣ ਤੋਂ ਇਲਾਵਾ ਸਾਡੇ ਕੋਲ ਕੋਈ ਚਾਰਾ ਹੀ ਨਹੀਂ ਹੈ।
ਖਾਸ ਕਰਕੇ ਰੇਲਵੇ ਰੋਡ ਦੇ ਉੱਤੇ ਜੋ ਦੁਕਾਨਾਂ ਉਹਨਾਂ ਦੇ ਬਾਹਰ ਰੇਹੜੀਆਂ ਜਾਂ ਫੁੱਟਪਾਥ 'ਤੇ ਅੱਡੇ ਲੱਗੇ ਹੋਏ ਆ ਔਰ ਦੁਕਾਨਦਾਰ ਉਹਨਾਂ ਤੋਂ ਪੈਸੇ ਲੈ ਰਹੇ ਆ।
ਸਰ, ਸਾਰੇ ਸ਼ਹਿਰ ਦੀ ਗੱਲ ਹੈ। ਦੇਖੋ ਸਰ, ਜੇ ਕੋਈ ਦੁਕਾਨਦਾਰ ਪੈਸੇ ਲੈ ਰਿਹਾ, ਸਾਡੇ ਧਿਆਨ 'ਚ ਨਹੀਂ, ਤੁਸੀਂ ਦੱਸ ਰਹੇ ਹੋ, 100% ਇਲੀਗਲ ਹੈ, ਨਾਜਾਇਜ਼ ਹੈ ਇਹ।
ਕੀ ਉਹ ਜਾਇਜ਼ ਆ?
ਬਟ ਜਿਹੜੀ ਗੱਲ ਜਿਵੇਂ ਤੁਹਾਨੂੰ ਮੈਂ ਦੱਸ ਕੇ ਚੁੱਕਿਆ ਵੀ ਸਾਰੇ ਬਾਜ਼ਾਰ ਹੀ ਇਸ ਦੇ ਵਿੱਚ ਸ਼ਾਮਿਲ ਨੇ, ਕੋਈ ਇੱਕਾ ਦੁੱਕਾ ਨਹੀਂ, ਸਾਰੇ ਬਾਜ਼ਾਰਾਂ ਨੂੰ ਹੀ ਅਸੀਂ ਲਵਾਂਗੇ, ਇਸ ਨਾਲ ਕੋਈ ਕਾਣੀ ਵੰਡ ਨਹੀਂ ਕੀਤੀ ਜਾਵੇਗੀ।
ਨਹੀਂ, ਕਦੋਂ ਤੱਕ ਤੁਹਾਡੇ ਵੱਲੋਂ ਅਭਿਆਨ ਸ਼ੁਰੂ ਕੀਤਾ ਜਾਊਗਾ?
ਸਰ, ਨੈਕਸਟ ਇਸੇ ਹਫਤੇ, ਯਾਨੀ ਕਿ ਬੁੱਧਵਾਰ ਤੋਂ ਅਸੀਂ ਉਹਨਾਂ ਨੂੰ ਇੱਕ ਵਾਰ ਕਹਿਣਾ ਸ਼ੁਰੂ ਕਰ ਦਾਂਗੇ।
ਜੀ।
ਜੀ।
ਇਹ ਹੈ ਕੋਟਕਪੂਰਾ ਦਾ ਰੇਲਵੇ ਰੋਡ, ਜਿੱਥੇ ਦੁਕਾਨਦਾਰਾਂ ਵੱਲੋਂ ਬਾਹਰ ਸਮਾਨ ਰੱਖ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਔਰ ਇੱਥੇ ਟ੍ਰੈਫਿਕ ਵਾਲੇ ਵੀ ਜਿਹੜੇ ਹੈ ਧਿਆਨ ਨਹੀਂ ਦੇ ਰਹੇ, ਕਿਉਂਕਿ ਗੱਡੀਆਂ ਜਿਹੜੀਆਂ ਸੜਕ ਦੇ ਵਿਚਾਲੇ ਲੱਗੀਆਂ ਹੋਈਆਂ, ਜਿੱਥੋਂ ਲੰਘਣਾ ਟੱਪਣਾ ਬੜਾ ਮੁਸ਼ਕਲ ਹੋਇਆ ਪਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਕਿੰਨਾ ਸਮਾਨ ਦੁਕਾਨਾਂ ਦੇ ਬਾਹਰ ਲੱਗਾ ਹੋਇਆ ਹੈ ਔਰ ਇਹ ਜਿਹੜਾ ਰਸਤਾ ਜਾਮ ਕੀਤਾ ਹੋਇਆ, ਇੱਥੋਂ ਲੰਘਣ ਟੱਪਣ ਵਾਲਿਆਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼ਾਸਤਰੀ ਮਾਰਕੀਟ, ਰੇਲਵੇ ਰੋਡ, ਤੁਸੀਂ ਆਹ ਰੇਲਵੇ ਰੋਡ ਦੀਆਂ ਤਸਵੀਰਾਂ ਦੇਖੋ ਕਿ ਕਿਸ ਤਰ੍ਹਾਂ ਸਮਾਨ ਬਾਹਰ ਲੱਗਾ ਹੋਇਆ ਔਰ ਤੁਹਾਨੂੰ ਸ਼ਾਸਤਰੀ ਮਾਰਕੀਟ ਦੀਆਂ ਤਸਵੀਰਾਂ ਵੀ ਵਿਖਾਵਾਂਗੇ ਕਿ ਸ਼ਾਸਤਰੀ ਮਾਰਕੀਟ ਦੇ ਵਿੱਚ ਵੀ ਜਿਹੜਾ ਹੈ ਬਹੁਤ ਲੰਘਣਾ ਟੱਪਣਾ ਔਖਾ ਹੋਇਆ ਪਿਆ ਹੈ। ਦੁਕਾਨਦਾਰਾਂ ਵੱਲੋਂ ਬਾਹਰ ਸਮਾਨ ਰੱਖ ਕੇ ਔਰ ਕਾਫੀ ਟ੍ਰੈਫਿਕ ਨੂੰ ਜਾਮ ਕੀਤਾ ਹੋਇਆ ਹੈ। ਰੇਹੜੀਆਂ ਵਾਲਿਆਂ ਵੱਲੋਂ ਵੀ ਜਿਹੜਾ ਹੈ ਰਸਤੇ ਦੇ ਵਿਚਾਲੇ ਰੇਹੜੀਆਂ ਲਾਈਆਂ ਗਈਆਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੜਕ ਦੇ ਵਿਚਾਲੇ ਬੈਠ ਕੇ ਮਹਿੰਦੀ ਲਗਾ ਰਿਹਾ ਹੈ ਔਰ ਲੰਘਣ ਟੱਪਣ ਵਾਲੇ ਨੂੰ ਕਾਫੀ ਦਿੱਕਤ ਹੋ ਰਹੀ ਹੈ ਔਰ ਨਗਰ ਕੌਂਸਲ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਅੱਜ ਨਗਰ ਕੌਂਸਲ ਦੇ ਈਓ ਸਾਹਿਬ ਨਾਲ ਗੱਲ ਕੀਤੀ, ਉਹ ਵੀ ਕੀ ਕਹਿੰਦੇ ਆ, ਉਹਨਾਂ ਬਾਰੇ ਵੀ ਤੁਹਾਨੂੰ ਸੁਣਾਵਾਂਗੇ। ਪਰ ਤੁਸੀਂ ਰੇਲਵੇ ਰੋਡ ਔਰ ਸ਼ਾਸਤਰੀ ਮਾਰਕੀਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨਾ ਕਿੰਨਾ 5-5, 6-6 ਫੁੱਟ ਜਗ੍ਹਾ ਰੋਕ ਕੇ ਤੇ ਬਾਹਰ ਵੀ ਆਪਣੇ ਸਮਾਨ ਲਾਇਆ ਹੋਇਆ ਹੈ ਔਰ ਵਹੀਕਲ ਲਾਉਣ ਵਾਲਿਆਂ ਨੂੰ ਵੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਲੰਘਣ ਟੱਪਣ ਵਾਲਿਆਂ ਨੂੰ ਵੀ। ਆਹ ਤੁਸੀਂ ਦੇਖੋ ਕਿੰਨੀ ਬਾਹਰ ਸੜਕ ਦੇ ਉੱਤੇ ਲੱਗੀ ਹੋਈ ਹੈ ਕੱਪੜੇ ਦੀ ਸਟਾਲ। ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਿਵੇਂ ਵਹੀਕਲ ਟੇਢੇ ਮੇਢੇ ਕਰਕੇ ਲੱਗੇ ਹੋਏ ਹੈ। ਆਹ ਦੁਕਾਨ ਵਾਲੇ ਨੇ ਕਿੰਨਾ ਮਤਲਬ ਬਾਹਰ ਕਰਕੇ ਲਾਇਆ ਹੋਇਆ, ਜਦੋਂ ਕਿ ਇਸ ਕੋਲ ਅੰਦਰ ਸਟਾਲ ਹੈਗੀ ਹੈ, ਫਿਰ ਵੀ ਇਹਨੇ ਆਪਣੀ ਦੁਕਾਨ ਹੈ ਜਿਹੜੀ 6 ਫੁੱਟ, 7 ਫੁੱਟ ਅੱਗੇ ਸੜਕ ਦੇ ਵਿਚਾਲੇ ਲਾਈ ਹੋਈ ਹੈ। ਆਟੋ ਵਾਲੇ ਨੂੰ ਵੇਖੋ ਕਿਵੇਂ ਆਟੋ ਲਾਇਆ ਹੋਇਆ ਟੇਢਾ ਕਰਕੇ। ਔਰ ਆਹ ਗੱਡੀਆਂ ਦੇਖ ਲਓ ਸੜਕ ਦੇ ਵਿਚਾਲੇ ਖੜੀਆਂ। ਇੱਧਰ ਕੋਈ ਵੀ ਟ੍ਰੈਫਿਕ ਵਾਲੇ ਦਾ ਧਿਆਨ ਨਹੀਂ ਹੈਗਾ, ਕੋਈ ਵੀ ਨਗਰ ਕੌਂਸਲ ਦਾ ਧਿਆਨ ਨਹੀਂ ਹੈਗਾ। ਲੰਘਣ ਟੱਪਣ ਵਾਲਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਈਓ ਸਾਹਿਬ ਨੂੰ ਅਸੀਂ ਅੱਜ ਗੱਲ ਕੀਤੀ ਹੈ ਔਰ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਕਿ ਈਓ ਸਾਹਿਬ ਨੇ ਕੀ ਕਿਹਾ ਹੈ ਔਰ ਟ੍ਰੈਫਿਕ ਕਿਸ ਤਰ੍ਹਾਂ ਜਾਮ ਹੋ ਰਿਹਾ ਹੈ, ਕਿਸ ਤਰ੍ਹਾਂ ਗੱਡੀਆਂ ਸੜਕ ਦੇ ਵਿਚਾਲੇ ਲੱਗੀਆਂ ਹੋਈਆਂ, ਲੰਘਣ ਟੱਪਣ ਵਾਲਿਆਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।